ਸਾਡੇ ਪੰਜਾਬ ਦੇ ਮੁੰਡੇ ਮੁੰਬਈ ਚਲੇ ਗਏ ਸੀ ਕੰਮ ਕਰਨ ਦੇ ਲਈ, ਅਸੀਂ ਉਹਨਾਂ ਨੂੰ ਵਾਪਸ ਬੁਲਾ ਰਹੇ ਹਾਂ, ਆਓ ਹੁਣ ਸਾਡੇ ਇੱਥੇ ਦੇ ਸਿਨੇਮਾ 'ਚ ਕੰਮ।
ਬਹੁਤ ਸਾਰੇ ਮੁੰਡੇ ਆ ਵੀ ਚੁੱਕੇ ਆ। ਮੇਰੇ ਬਹੁਤ ਸਾਰੇ ਬਹੁਤ ਸਾਰੇ ਲੋਕ ਆ, ਬਹੁਤ ਸਾਰੇ ਦੋਸਤ ਆ ਜਿਹੜੇ ਬੰਬੇ ਸੀ ਤੇ ਕਈਆਂ ਨੇ ਅ, ਅਕਾਲ ਫਿਲਮ 'ਚ ਵੀ ਗੱਲ ਕਰਨ ਕੰਮ ਕਰਨ ਕਰਕੇ ਆਏ ਸੀਗੇ, ਔਰ ਬਹੁਤ ਸਾਰੇ ਮੁੰਡੇ ਹੁਣ ਆ ਵੀ ਰਹੇ ਆ ਵਾਪਸ। ਔਰ ਵੈਸੇ ਵੀ ਹੁਣ ਉਹਨਾਂ ਨੂੰ ਇਹ ਹੋ ਗਿਆ ਵੀ ਅ, ਉੱਥੇ ਦਾ ਕੰਮ ਚਲੋ ਆਨਲਾਈਨ ਮਿਲ ਹੀ ਜਾਂਦਾ ਮਿਲ ਹੀ ਜਾਂਦਾ ਪਰ ਪਹਿਲਾਂ ਕਈ ਨਾ ਕ- ਕਈ ਵਾਰੀ ਮੈਨੂੰ ਹੈਰਾਨੀ ਹੁੰਦੀ ਹੈ, ਜਿਹੜੇ ਮੁੰਡੇ ਪਹਿਲਾਂ ਚੱਲ ਗਏ ਟਾਈਮ ਤੋਂ ਨਾ, ਦਸ ਦਸ ਕੁ ਸਾਲ ਪਹਿਲਾਂ ਜਿਹੜੇ ਚੱਲ ਗਏ, ਜਦੋਂ ਇਸ ਟਾਈਮ ਤੇ ਇੱਥੇ ਥੀਏਟਰ ਵੀ ਉਸ ਤਰੀਕੇ ਨਾਲ ਨਹੀਂ ਹੋ ਰਿਹਾ ਸੀ, ਫਿਲਮਾਂ ਵੀ ਉਸ ਤਰੀਕੇ ਨਾਲ ਨਹੀਂ ਬਣ ਰਹੀਆਂ ਸੀ। ਮੈਂ ਇੱਕ ਫਿਲਮ ਕੀਤੀ ਹੈ ਕਾਂਸਟੇਬਲ ਹਰਜੀਤ ਕੌਰ, ਉਹਦੇ 'ਚ ਮੈਨੂੰ ਐਕਟਰ ਮਿਲਿਆ ਅਭੈ ਅਤਰੀ, ਉਹ ਵਾਪਸ ਆਏ ਹਨਾ, ਅ, ਜਿਨ੍ਹਾਂ ਨੇ ਪਹਿਲਾਂ ਜੇ ਜੱਟ ਵਿਗੜ ਗਿਆ ਕੀਤਾ ਸੀ ਕੰਮ, ਰਾਈਟ। ਵਾਪਸ ਆਇਆ, ਮੈਨੂੰ ਕਹਿੰਦੇ ਯਾਰ ਵੀ ਮੈਂ ਕਹਿੰਦੇ ਵਾਰਨਿੰਗ ਫਿਲਮ ਵੇਖੀ, ਮੈਂ ਹੈਰਾਨ ਹੋ ਗਿਆ, ਪੰਜਾਬ 'ਚ ਇਦਾਂ ਦਾ ਕੰਮ ਹੋ ਰਿਹਾ। ਤੇ ਮੈਨੂੰ ਲੱਗਿਆ ਯਾਰ ਇਹ ਕਿਹੜੀ ਗੱਲ ਕਰ ਰਿਹਾ ਵੀ ਉਹ ਬੰਦਾ ਪੰਜਾਬੀ ਹੈ, ਬੰਬੇ ਰਹਿ ਕੇ, ਮਤਲਬ ਆਬਵੀਅਸਲੀ ਹੁਣ ਸ਼ਾਇਦ ਪਹਿਲਾਂ ਐਕਸਪੈਕਟੇਸ਼ਨਸ ਹੋਣੀਆਂ ਕਿ ਬੰਦਾ ਪੰਜਾਬੀ ਫਿਲਮਾਂ ਵੇਖਣੀਆਂ ਬੰਦ ਕਰ ਦਿੰਦਾ। ਸੋ ਉਹਦੇ ਆਉਣ ਤੋਂ ਬਾਅਦ ਆ ਮੈਨੂੰ ਇਹ ਲੱਗਿਆ, ਮੈਂ ਕਿਹਾ ਯਾਰ ਵੀ ਹਾਲੇ ਵੀ ਕਿੰਨੀ ਘਾਟ ਹੈ ਵੀ ਪੰਜਾਬੀ ਹੋਣ ਦੇ ਬਾਵਜੂਦ ਵੀ ਅਸੀਂ ਇੰਨੀਆਂ ਵਧੀਆ ਫਿਲਮਾਂ ਕਰ ਰਹੇ ਹਾਂ ਔਰ ਲੋਕਾਂ ਤੱਕ ਪਹੁੰਚ ਨਹੀਂ ਰਹੀਆਂ। ਸੋ ਜਿਹੜੀ ਫਿਲਮ ਅੱਜ ਵੇਖ ਕੇ ਉੱਠੇ ਹਾਂ ਅਸੀਂ, ਗੁਰੂ ਨਾਨਕ ਜਹਾਜ਼, ਮੈਂ ਇਸ ਫਿਲਮ ਦੀ ਗੱਲ ਕਰਦਾ। ਇਹ ਉਹ ਫਿਲਮ ਹੈ, ਮੈਨੂੰ ਲੱਗਦਾ ਕਿ ਸਾਊਥ ਦੀਆਂ ਘਟੀਆਂ ਘਟੀਆ ਫਿਲਮਾਂ ਤੋਂ ਇੰਸਪਾਇਰ ਹੋ ਕੇ ਫਿਲਮਾਂ ਬਣਾਉਣ ਦੀ ਬਜਾਏ ਮੈਨੂੰ ਲੱਗਦਾ ਕਿ ਇਦਾਂ ਦੀ ਫਿਲਮ ਤੋਂ ਇੰਸਪਾਇਰ ਹੋ ਕੇ ਆਪਣੇ ਇਤਿ- ਇਤਿਹਾਸ ਤੇ ਔਰ ਬਿਲਕੁਲ ਨਾਰਮਲ ਫਿਲਮ ਬਣਾਉਣ ਦੀ ਲੋੜ ਹੈ। ਬਿਲਕੁਲ ਸਿੰਪਲ ਫਿਲਮ ਹੈ, ਜਿਵੇਂ ਫਿਲਮ ਚੱਲਦੀ ਹੈ, ਇੱਕ ਉਹਦੇ 'ਚ ਸਟੋਰੀ ਹੈ, ਆਪਣੇ ਇਤਿਹਾਸ ਦੀ ਸਟੋਰੀ ਹੈ, ਔਰ ਇਹ ਉਹ ਗੱਲਾਂ ਕਰਦੀ ਹੈ ਜਿਹੜੀਆਂ ਗੱਲਾਂ ਮੈਨੂੰ ਲੱਗਦਾ ਕਿ ਅੱਜ ਦੀ ਤਰੀਕ 'ਚ ਆਪਣਾ ਯੂਥ ਭੁੱਲ ਰਿਹਾ। ਜਿਹੜੀਆਂ ਚੀਜ਼ਾਂ ਯੂਥ ਨੂੰ ਦੱਸਣ ਦੀ ਲੋੜ ਹੈ ਕਿ ਅਸੀਂ ਚੜ੍ਹਦੀ ਕਲਾ ਦੀ ਗੱਲ ਕਰਦੇ ਹਾਂ, ਅਸੀਂ ਏਕਾ ਡਾਹ ਕੇ ਖੜ੍ਹਦੇ ਹਾਂ ਜਿੱਥੇ ਸਾਨੂੰ ਲੋੜ ਪੈਂਦੀ ਹੈ। ਸੋ ਇਹ ਉਹ ਸਿਨੇਮਾ ਜਿੱਥੋਂ ਇੰਸਪਾਇਰ ਹੋਣ ਦੀ ਲੋੜ ਹੈ, ਨਾ ਕਿ ਸਾਊਥ ਦੇ ਸਿਨੇਮਾ ਤੋਂ ਇੰਸਪਾਇਰ ਹੋ ਕੇ ਕੁਝ ਫਿਲਮਾਂ ਕਰਨ ਦੀ ਲੋੜ ਹੈ।
ਅੱਛਾ, ਅੱਜ ਅਸੀਂ ਫਿਲਮ ਬਣਾਉਣ ਦੇ ਲਈ ਵੀ ਕੈਨੇਡਾ, ਅਮਰੀਕਾ ਆਰਾਮ ਨਾਲ ਚਲੇ ਜਾਂਦੇ ਆ, ਤੇ ਉਹ ਜਿਨ੍ਹਾਂ ਨੇ ਸਾਨੂੰ ਉੱਥੇ ਪਹੁੰਚਣ ਜੋਗੇ ਕੀਤਾ, ਅੱਜ ਉਹਨਾਂ ਬਾਰੇ ਜਾਣ ਕੇ ਕਿੰਨਾ ਕੁ ਪ੍ਰਾਊਡ ਫੀਲ?
ਤੁਸੀਂ ਇਹ ਵੇਖੋ, ਮੈਨੂੰ ਲੱਗਦਾ ਕੈਨੇਡਾ ਇਹੋ ਜਿਹਾ ਮੁਲਕ ਹੈ ਜਿੱਥੇ ਹਰ ਇੱਕ ਬੰਦੇ ਦਾ ਕੋਈ ਨਾ ਕੋਈ ਲਿੰਕ ਵਾਲਾ ਬੰਦਾ ਹੈ ਹੀ ਹੈ, ਕੋਈ ਦੋਸਤ ਹੈ, ਕੋਈ ਭਰਾ, ਮਿੱਤਰ ਹੈ, ਔਰ ਉਹਨਾਂ ਤੱਕ ਪਹੁੰਚਦਾ ਕਰਨ ਕਰਨਾ ਜਿਹੜੇ ਜੋ ਅਸੀਂ ਸਟਰਗਲ ਵੇਖਿਆ ਵੀ ਕਿਵੇਂ ਸਟਰਗਲ ਲੱਗਿਆ, ਸਾਨੂੰ ਪਤਾ ਹੀ ਨਹੀਂ ਸੀ, ਸਾਡੇ ਲਈ ਤਾਂ ਚੀਜ਼ਾਂ ਬਹੁਤ ਆਸਾਨ ਆ। ਸੋ ਇਹ ਫਿਲਮ ਵੇਖਣੀ ਉਸ ਕਰਕੇ ਬਹੁਤ ਜ਼ਰੂਰੀ ਹੈ ਕਿਉਂਕਿ ਕੈਨੇਡਾ ਨੇ ਕੈਨੇਡਾ ਜਾ ਕੇ ਆਪਣੇ ਲੋਕਾਂ ਨੇ ਬਹੁਤ ਤਰੱਕੀਆਂ ਕੀਤੀਆਂ, ਬਹੁਤ ਕੁਝ ਇੱਥੇ ਵਾਪਸ ਵੀ ਆਇਆ ਆਪਣੇ ਮੁਲਕ ਉੱਥੇ ਜਾਣ ਤੋਂ ਬਾਅਦ। ਸੋ ਮੈਨੂੰ ਲੱਗਦਾ ਕਿ ਇਹ ਫਿਲਮ ਇਹ ਫਿਲਮ ਮੈਨੂੰ ਲੱਗਦਾ ਕਿ ਰਹਿੰਦੀ ਦੁਨੀਆ ਤੱਕ ਜਿੰਦੀ ਰਹਿਣ ਵਾਲੀ ਫਿਲਮ ਹੈ। ਆਬਵੀਅਸਲੀ ਕਹਾਣੀ ਤਾਂ ਬਾਕਮਾਲ ਹੈ, ਕਹਾਣੀ ਤਾਂ ਪਹਿਲਾਂ ਹੀ ਚਲੋ ਆਪਾਂ ਪੜ੍ਹੀ ਹੈ, ਕਿਤੇ ਨਾ ਕਿਤੇ ਪੜ੍ਹੀ ਹੈ, ਪਰ ਜੋ ਵਿਜ਼ੂਅਲਾਈਜ਼ ਜੋ ਉਹਨੂੰ ਪੇਸ਼ ਕੀਤਾ ਫਿਲਮ ਦੇ ਉਹਦੇ ਰੂਪ 'ਚ, ਬਹੁਤ ਕਮਾਲ। ਔਰ ਅਦਾਕਾਰੀ, ਮੈਂ ਕਿਹੜੇ ਕਰੈਕਟਰ ਦੀ ਗੱਲ ਕਰਾਂ, ਕਿਹੜੇ ਐਕਟਰ ਦੀ ਗੱਲ ਕਰਾਂ, ਮੈਨੂੰ ਨਹੀਂ ਸਮਝ ਰਿਹਾ। ਹਰ ਇੱਕ ਐਕਟਰ ਨੇ ਬਹੁਤ ਕਮਾਲ ਦਾ ਕੰਮ ਕੀਤਾ।
ਕਾਫੀ ਮੁੰਡੇ ਹਾਲੇ ਵੀ ਪੰਜਾਬ ਦੇ ਉੱਥੇ ਕੰਮ ਕਰ ਰਹੇ ਆ।
ਮੈਂ ਅਸਲ 'ਚ ਮੈਂ ਬੰਬੇ ਨਹੀਂ ਗਿਆ, ਮੇਰੇ ਦੋਸਤ ਬਹੁਤ ਨੇ ਬੰਬੇ, ਔਰ ਮੇਰੇ ਹੁਣ ਵੀ ਕਈ ਦੋਸਤ ਅ, ਕਈ ਦੋਸਤ ਹੁਣ ਵੀ ਕਹਿੰਦੇ ਕਿ ਬੰਬੇ ਕਿਉਂ ਨਹੀਂ ਆਉਂਦਾ, ਬੰਬੇ ਆ ਜਾ, ਬੰਬੇ ਕੰਮ ਬਹੁਤ ਹੈ। ਤੇ ਮੈਂ ਉਦੋਂ ਕਹਿੰਦਾ ਯਾਰ, ਮੈਂ ਯਾਰ ਗਰਾਰੀ ਆ ਵੀ ਬੰਬੇ ਨੂੰ ਜਦੋਂ ਲੋੜ ਪਈ ਬੰਬੇ ਆ ਕੇ ਬੁਲਾ ਕੇ ਲੈ ਜਾਊਗਾ, ਮੈਂ ਬੰਬੇ ਨਹੀਂ ਜਾਣਾ। ਔਰ ਮੈਂ ਅੱਜ ਤੱਕ ਨਹੀਂ ਗਿਆ, ਮੈਂ ਬੰਬੇ ਗਿਆ ਹੀ ਨਹੀਂ ਅਜੇ ਤੱਕ। ਮੈਂ ਗੋਆ ਘੁੰਮਣ ਗਿਆ ਦੋ ਚਾਰ ਵਾਰ, ਚਾਰ ਪੰਜ ਵਾਰ ਗਿਆ ਮੈਂ, ਪਰ ਮੈਂ ਬੰਬੇ ਨਹੀਂ ਗਿਆ। ਔਰ ਸੋ ਮਤਲਬ ਅ, ਮੇਰੇ ਕੁਝ ਬੈਚਮੇਟਸ ਬੈਚਮੇਟਸ ਨੇ ਮੇਰੇ ਜਿਹੜੇ ਹੁਣ ਕੁਝ ਹਿੰਦੀ ਭਾਸ਼ਾ ਬੋਲਣ ਵਾਲੇ ਲੋਕ ਨੇ ਜਿਹੜੇ ਉੱਥੇ ਸਟਰਗਲ ਕਰ ਰਹੇ ਆ। ਅਮਨਿੰਦਰ ਹੈ ਮੇਰਾ ਬੈਚਮੇਟ, ਸਿਕਸ ਸੀ 'ਚ ਉਹਦੀ ਲਾਸਟ ਫਿਲਮ ਆਈ ਹੈ, ਉਹ ਉਹ ਵੀ ਮਤਲਬ ਚਮਕਿਆ ਉਹਦੇ 'ਚ, ਕੈਟ 'ਚ ਵੀ, ਕੋਰਾ 'ਚ ਵੀ ਕੰਮ ਕੀਤਾ ਸੀ ਉਹਨੇ। ਤੇ ਹੋਰ ਵੀ ਬਥੇਰੇ ਲੋਕ ਨੇ ਜਿਹੜੇ ਕੰਮ ਕਰ ਰਹੇ ਪੰਜਾਬੀ ਉੱਥੇ, ਬੰਬੇ ਵਾਲੇ ਸਾਰੇ ਹੀ ਜਾਣਦੇ ਹੀ ਹੈ।